ਅਕਾਲ ਜੀ ਸਾਰੇ ਭਰਾਵਾਂ ਨੂੰ। ਵੀਰੋ, ਅੱਜ ਆਪਾਂ ਪਹੁੰਚੇ ਹਾਂ ਜੀ ਲਾਲ ਬਾਈ ਵਾਲੇ ਸਰਦਾਰਾਂ ਦੇ ਘਰ, ਜਿਨ੍ਹਾਂ ਦੇ ਘਰੇ ਤੁਹਾਨੂੰ ਅੱਜ ਨਾ sahiwalBull ਵਿਖਾਉਣ ਲੱਗੇ ਆ। ਇਹਦੇ ਓਨਰ ਨੇ ਜਸਕਰਨ ਸਿੰਘ ਮਾਨ ਤੇ ਸਮਾਜੀ ਸਟੱਡ ਫਾਰਮ ਜਿਹੜਾ ਇਹਨਾਂ ਦੇ ਕੋਲ ਘੋੜੀਆਂ ਦਾ ਤੇ ਹਰ ਪ੍ਰਕਾਰ ਦਾ ਜਾਨਵਰ ਇਹਨਾਂ ਦੇ ਘਰੇ ਰੱਖਿਆ, ਤੇ ਉਹ ਆਪਾਂ ਸਾਰੇ ਅਗਲੀ ਵੀਡੀਓ ਵਿੱਚ ਦਿਖਾਵਾਂਗੇ। ਪਰ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ sahiwalBull ਵਿਖਾਉਂਦੇ ਆ। ਬੜਾ ਸੋਹਣਾ ਬੁੱਲ ਆ। ਇਹ ਨਾ ਆਖਿਓ ਕਿ ਸਰਦਾਰ ਘਰ ਦਾ ਇਹ ਬੁੱਲ ਆ ਤੇ ਉਹਨਾਂ ਦੇ ਘਰੇ ਖੁਰਾਕ ਦੇ ਕੇ ਰਾਜੀ ਕਰਤਾ ਹੋਣਾ, ਪਰ ਉਹਦੇ ਤੇ ਨਾ ਜਾਇਓ, ਕਿਉਂਕਿ ਮੈਨੂੰ ਕਈ ਗੱਲਾਂ ਫੀਲਡ 'ਚ ਸੁਣਨ ਨੂੰ ਮਿਲਦੀਆਂ। ਪਰ ਇਹਦੀ ਬਣਤਰ ਵੇਖੋ, ਇਹਦੇ ਕਰੈਕਟਰ ਵੇਖੋ ਕਿੱਡੇ ਸੋਹਣੇ ਆ, ਤੇ ਇਹਦੀ ਬੰਨ ਵੇਖੋ ਤੇ ਥੱਲੇ ਝਾਲਰ ਵੇਖੋ ਇਹਦੀ, ਤੇ ਬਾਕੀ ਕੰਨ ਤੇ ਮੂੰਹ ਤੇ ਕਿਆ ਟੌਪ ਦਾ ਬੁੱਲ ਆ ਇਹ। ਤੇ ਇਹ ਬਾਈ ਹੋਰਾਂ ਦੀ ਘਰ ਦੀ ਬਰੀਡ ਦਾ ਬੱਚਾ, ਕਿਉਂਕਿ ਇਹਨਾਂ ਦੇ ਘਰੇ ਹੀ ਗਾਂ ਤੇ ਜਿਹੜੀ ਮੁਕਤਸਰ ਮੇਲੇ ਦੀ ਚੈਂਪੀਅਨ ਵੀ ਰਹਿ ਚੁੱਕੀ ਹੈ ਦੁੱਧ ਚਵਾਈ ਦੇ ਵਿੱਚ, ਤੇ ਲਗਾਤਾਰ ਇਹ 4 ਸਾਲ ਮੁਕਾਬਲੇ ਲੜੀ ਹੈ ਤੇ ਚਾਰੇ ਸਾਲ ਜਿੱਤ ਕੇ ਆਈ ਆ। ਤੇ ਸਾਹੀਵਾਲ ਦੀ ਇਹਨਾਂ ਨੂੰ ਬਾਈ ਹੋਰਾਂ ਨੇ ਘਰੇ ਗਾਈਆਂ ਜਿਹੜੀਆਂ ਘਰ ਦੀਆਂ ਬਰੀਡ ਦੀਆਂ, ਤੇ ਗਿਰ ਗਾਂ ਦਾ ਵੀ ਬਾਈ ਹੋਰਾਂ ਕੋਲ ਫਾਰਮ ਆ, ਤੇ ਬਾਕੀ ਗਾਵਾਂ ਮੱਝਾਂ ਸਾਰੇ ਜਾਨਵਰ ਇਹਨਾਂ ਕੋਲੇ, ਤੇ ਬਾਕੀ ਬਹੁਤ ਸੋਹਣੇ ਬੁੱਲ ਆ। ਤੇ ਬਾਕੀ ਜੇ ਕਿਸੇ ਵੀਰ ਨੇ ਡਾਇਰੈਕਟ ਕ੍ਰੋਸਿੰਗ ਕਰਾਉਣੀ ਹੋਵੇ, ਕਈ ਜਿਵੇਂ ਗਾਈਆਂ ਸੀਮਨ ਤੇ ਨਹੀਂ ਵੀ ਰੱਖੀਆਂ ਰਹਿੰਦੀਆਂ, ਚੰਗੀਆਂ ਚੰਗੀਆਂ ਗਾਈਆਂ ਹੁੰਦੀਆਂ, ਤੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ। ਮੈਂ ਫੋਨ ਨੰਬਰ ਸਕਰੀਨ ਤੇ ਚਲਾ ਦਿੰਦਾ ਤੇ ਡਾਇਰੈਕਟ ਕ੍ਰੋਸਿੰਗ ਕਰਾ ਸਕਦੇ ਹੋ। ਤੇ ਕਿਉਂਕਿ ਬਾਈ ਹੋਰੀ ਕਹਿੰਦੇ ਸੀ ਕਿ ਸੀਮਨ ਨਹੀਂ ਇਹਦਾ ਤਿਆਰ ਕਰਾਇਆ ਹੈਗਾ, ਸਿਰਫ ਡਾਇਰੈਕਟ ਕ੍ਰੋਸਿੰਗ ਛੱਡ ਲਈ ਛੱਡਦੇ ਆ ਇਹ। ਤੇ ਬਾਕੀ ਦੀ ਜਿਹੜੀ ਲਾਈਨ ਆ ਉਹ ਬਹੁਤ ਜ਼ਿਆਦਾ ਵਧੀਆ ਦੁੱਧ ਦੀ ਲਾਈਨ ਆ ਇਹ, ਦੁੱਧ ਦੀ ਲਾਈਨ 'ਚ ਇਹ ਬੁੱਲ ਆ। ਤੇ ਨਾਮ ਦੀ ਗੱਲ ਕਰੀਏ ਤੇ ਨਾਮ ਇਹਦਾ ਭੋਲੂ ਆ, ਤੇ ਉਮਰ ਇਹਦੀ 6 ਸਾਲ ਹੋ ਚੁੱਕੀ ਆ। ਤੇ ਜੇ ਇਹਦੀ ਪਿਓ ਦੀ ਗੱਲ ਕਰੀਏ ਤਾਂ ਸਾਇਕ ਦੇ S11 ਦਾ ਇਹ ਬੱਚਾ, ਤੇ ਇਹਦੀਆਂ ਬੱਚੀਆਂ ਵੀ ਜਿਹੜੀਆਂ ਦੁੱਧ ਤੇ ਆ ਚੁੱਕੀਆਂ, ਤੇ ਇਹਦੀਆਂ ਵਹਿੜਾਂ ਨੇ ਪਹਿਲੇ ਪਹਿਲੇ ਸੂਏ 14 ਲੀਟਰ ਦੁੱਧ ਦਿੱਤਾ ਤੇ ਬਹੁਤ ਸੋਹਣੇ ਰਿਕਾਰਡ ਤੇ ਆਈਆਂ। ਤੇ ਬਾਕੀ ਆਓ ਆਪਾਂ ਹੁਣ ਬਾਈ ਤੋਂ ਇਹਦੇ ਬਾਰੇ ਪੁੱਛਦੇ ਹਾਂ ਤੇ ਜਾਣਕਾਰੀ ਲੈਂਦੇ ਹਾਂ। ਅੱਜ ਆਪਾਂ ਪਹੁੰਚੇ ਹਾਂ ਬਾਈ ਜਸਕਰਨ ਦੇ ਘਰ, ਤੇ ਇਹਨਾਂ ਦਾ ਪਿੰਡ ਆ ਲਾਲ ਬਾਈ, ਤੇ ਬਾਈ ਹੋਰੀ ਲਾਲ ਬਾਈ ਦੇ ਬਹੁਤ ਚੰਗੇ ਘਰੋਂ ਆ, ਸਰਦਾਰ ਬੰਦੇ ਆ। ਪਰ ਮੈਂ ਇਹਨਾਂ ਦੇ ਵਿੱਚ ਇੱਕ ਘਰੇ ਆ ਕੇ ਜਦੋਂ ਮੈਨੂੰ ਮਨ ਖੁਸ਼ ਬਹੁਤ ਹੋਇਆ, ਬੜੀ ਅੱਜ ਰੂਹ ਨੂੰ ਸ਼ਾਂਤੀ ਮਿਲੀ ਆ, ਕਿਉਂਕਿ ਇਹਨਾਂ ਦੇ ਘਰੇ ਇੱਕ ਹਰ ਪ੍ਰਕਾਰ ਦਾ ਜਾਨਵਰ ਆ। ਜੇ ਕੁੱਕੜ ਦੀ ਗੱਲ ਕਰਾਂ, ਕੁੱਤੇ ਦੀ ਗੱਲ ਕਰਾਂ, ਬੱਕਰੀਆਂ ਦੀ ਗੱਲ ਕਰਾਂ, ਗਾਈਆਂ ਤੇ ਘੋੜੀਆਂ ਤੇ ਸਾਰਾ ਕੁਝ ਬਾਈ ਨੂੰ ਸ਼ੌਂਕ ਆ। ਤੇ ਅੱਜ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਜਿਹੜਾ ਸਾਹਮਣੇ ਤੁਸੀਂ ਬਾਈ ਦੇ ਹੱਥ ਵਿੱਚ ਤੁਸੀਂ ਵੇਖ ਰਹੇ ਹੋ, ਤੇ ਇਹ ਸਾਹੀਵਾਲ ਦਾ ਬੁੱਲ ਆ, ਤੇ ਇਹਨੂੰ ਬਾਰੇ ਲਾਈਨ ਬਾਰੇ ਜਾਣਦੇ ਹਾਂ ਆਪਾਂ, ਬਾਈ ਨੂੰ ਪੁੱਛਦੇ ਹਾਂ ਵੀ ਕਿੰਨੇ ਚਿਰ ਦਾ ਹੋ ਗਿਆ, ਕੀ ਇਹਦਾ ਰਿਕਾਰਡ ਆ। ਤੇ ਆਪਾਂ ਬਾਈ ਕੇ ਇੱਧਰ ਨਾ ਤੁਹਾਨੂੰ ਦਰਵਾਜ਼ੇ ਦੇ ਮੈਂ ਕੈਮਰਾ ਮਾਰ ਕੇ ਵਿਖਾਉਣਾ। ਬੜਾ ਸੋਹਣਾ ਪੁਰਾਣੇ ਰਿਵਾਜ ਦਾ ਦਰਵਾਜ਼ਾ ਬਾਈ ਹੋਰਾਂ ਨੇ ਅੱਜ ਵੀ ਸਾਂਭ ਕੇ ਰੱਖਿਆ ਹੋਇਆ। ਤੇ ਇਹ ਬਾਈ ਦੇ ਦਾਦਾ ਜੀ ਦਾ ਨਾਮ ਆ ਸਰਦਾਰ ਸੁਖਦੇਵ ਸਿੰਘ ਮਾਨ। ਇਹ ਲਾਲ ਬਾਈ ਪਿੰਡ ਆ, ਇੱਥੇ ਜ਼ਿਆਦਾਤਰ ਮਾਨ ਜਿਹੜੇ ਗੋਤ ਦੇ ਚ ਮਾਨ ਭਾਈਚਾਰੇ ਦੇ ਜਿਹੜੇ ਲੋਕ ਆ, ਤੇ ਇਹ ਮਨ ਮਾਨਾਂ ਦਾ ਹੀ ਆ, ਕਿਉਂਕਿ ਮੇਰਾ ਪਿੰਡ ਵੀ ਬਾਂਬਾ ਮਾਨਾਂ ਦਾ ਹੀ ਆ। ਤੇ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਅੱਜ ਤਾਂ ਤੁਹਾਡੇ ਇੱਕ ਨਾ ਮੈਨੂੰ ਘਰੇ ਆ ਕੇ ਮਨ ਨੂੰ ਬਹੁਤ ਸ਼ਾਂਤੀ ਮਿਲੀ, ਕਿਉਂਕਿ ਤੁਸੀਂ ਹਰ ਪ੍ਰਕਾਰ ਦਾ ਜਾਨਵਰ ਅੱਜ ਸਾਂਭ ਕੇ ਰੱਖਿਆ ਹੋਇਆ ਹੈ।
ਹਾਂਜੀ।
ਇਹਦੇ ਪਿੱਛੇ ਕੀ ਕਾਰਨ ਹੈ?
ਬਸ ਸ਼ੌਂਕ ਜੀ।
ਅੱਛਾ, ਸ਼ੌਂਕ।
ਪਹਿਲੇ ਦਿਨ ਤੋਂ ਸ਼ੌਂਕ ਹੈ ਜੀ ਜਾਨਵਰਾਂ ਦਾ।
ਅੱਛਾ ਅੱਛਾ, ਕਦੋਂ ਕੁ ਦਾ ਸ਼ੌਂਕ ਆ ਤੁਹਾਨੂੰ ਜਾਨਵਰਾਂ ਦਾ?
10 ਸਾਲ ਤੋਂ।
10 ਸਾਲ ਦਾ।
10 ਸਾਲ ਉਮਰ ਸੀ ਮੇਰੀ ਉਦੋਂ।
ਅੱਛਾ, 10 ਸਾਲ ਉਮਰ ਸੀ ਤੁਹਾਡੀ। ਠੀਕ ਆ, ਠੀਕ ਆ, ਠੀਕ ਆ। ਬਾਈ ਨੇ ਤੇ ਬਾਈ ਜੀ, ਜਿਵੇਂ ਆਪਾਂ ਵੇਖਦੇ ਆ ਨਾ ਵੀ ਤੁਸੀਂ ਬਹੁਤ ਚੰਗੇ ਘਰੋਂ ਆ, ਠੀਕ ਆ, ਚੰਗੇ ਘਰਾਂ ਦੇ ਮੁੰਡੇ ਅੱਜ ਕੱਲ੍ਹ ਚੰਡੀਗੜ੍ਹ ਪੜ੍ਹ ਕੇ ਹੋਰ ਉੱਥੇ ਪੜ੍ਹ ਕੇ ਹੋਰ ਹੀ ਕੁਛ ਜ਼ਿੰਦਗੀ ਜਿਉਂ ਜਾਂਦੇ ਆ। ਤੁਸੀਂ ਨਹੀਂ ਇਸ ਕੰਮ ਦੇ ਮਗਰ ਗਏ ਵੀ ਜਿਵੇਂ ਤੁਸੀਂ?
ਨਹੀਂ ਜੀ, ਇਸ ਦਾ ਪਿਤਾ ਪੁਰਖੀ ਧੰਦਾ ਹੀ ਆਪਣਾ।
ਠੀਕ ਆ, ਠੀਕ ਆ।
ਕਰਦੇ ਆਉਂਦੇ ਆ ਜੀ, ਖੇਤੀਬਾੜੀ ਤੇ ਜਾਨਵਰ।
ਠੀਕ ਆ, ਠੀਕ ਆ, ਠੀਕ ਆ। ਤੇ ਆਹ ਵੇਖੋ, ਤੇ ਜਿਹੜਾ ਆਹ sahiwalBull ਆ, ਇਹਦਾ ਕੀ ਨਾਮ ਆ?
ਇਹਦਾ ਨਾਮ ਭੋਲੂ ਹੈ ਜੀ।
ਅੱਛਾ, ਭੋਲੂ ਹੈ ਇਹਦਾ ਨਾਮ।
ਹਾਂਜੀ।
ਠੀਕ ਆ।
ਇਹ S11 ਦਾ ਬੱਚਾ ਹੈ ਸੈਗ ਦਾ।
ਠੀਕ ਆ।
ਇਹਦੀ ਮਾਂ ਆਪਣੇ ਘਰੇ ਹੈ ਜੀ, ਚੈਂਪੀਅਨ ਬਣਦੀ ਰਹੀ ਹੈ 2012 ਤੋਂ ਲੈ ਕੇ 17 18 ਤੱਕ।
ਅੱਛਾ, ਚੈਂਪੀਅਨ ਰਹੀ ਇਹਦੀ ਮਾਂ।
ਹਾਂਜੀ।
ਠੀਕ ਆ। ਆਪਣੇ ਇਹ ਜਿਹੜਾ ਮੁਕਤਸਰ ਸਾਹਿਬ ਜਾਂ ਸਰਕਾਰੀ ਮੇਲਾ ਲੱਗਦਾ ਸੀਗਾ?
2019 ਦੇ ਵਿੱਚ ਚੈਂਪੀਅਨ ਬਣਿਆ ਜੀ। ਹਾਂਜੀ, ਬਟਾਲੇ ਸ਼ੋਅ ਦਾ ਚੈਂਪੀਅਨ ਬਣਿਆ ਜੀ।
ਇਹ ਪਟਾਲੇ ਸ਼ੋਅ ਦਾ ਚੈਂਪੀਅਨ ਵੀ ਆ।
ਹਾਂਜੀ।
ਠੀਕ ਆ, ਠੀਕ ਆ। ਕਿੰਨੇ ਟਾਈਮ ਦਾ ਹੋ ਗਿਆ ਹੁਣ ਇਹ?
ਇਹ 6 ਸਾਲ ਉਮਰ ਹੋ ਗਈ ਜੀ ਇਹਦੀ।
ਅੱਛਾ, ਇਹਦੇ ਜਿਹੜੇ ਬੱਚੇ ਆਏ ਆ, ਤੇ ਉਹਨਾਂ ਬਾਰੇ ਦੱਸੋਗੇ ਕੀ ਕੀ ਰਿਕਾਰਡ ਆ ਉਹਨਾਂ ਦੇ, ਕੀ ਕਿਵੇਂ?
ਹਾਂਜੀ, ਇਹਦੀ ਪਹਿਲਣ ਵਹਿੜਾ ਨੇ 15-15 ਕਿਲੋ ਦੁੱਧ ਦਿੱਤਾ ਜੀ।
ਅੱਛਾ, ਪਹਿਲਣ ਵਹਿੜਾ 15-15 ਕਿਲੋ ਦੁੱਧ ਦਿੱਤਾ।
15 ਲੀਟਰ ਦੁੱਧ।
ਵੇਖੋ ਵੀ ਜਿਹੜੀਆਂ ਇਹਦੀਆਂ ਵਹਿੜਾਂ ਪਹਿਲਣ 15-15 ਕਿਲੋ ਦੁੱਧ ਦਿੱਤਾ, ਵੀ ਸਾਹੀਵਾਲ ਦਾ ਬਹੁਤ ਹੁੰਦਾ 15 ਕਿਲੋ ਦੁੱਧ, ਤੇ ਬਹੁਤ ਚੰਗਾ ਇਹਦੀ। ਬਾਕੀ ਆਹ ਵੇਖੋ, ਬੰਨ ਵੇਖੋ ਇਹਦੀ, ਤੇ ਥੱਲੇ ਵੇਖੋ ਇਹਦੀ ਝਾਲਰ ਕਿੱਡੀ ਸੋਹਣੀ, ਕਿੰਨੀ ਲੌਂਕ ਦੀ ਝਾਲਰ ਆ। ਬਹੁਤ ਸੋਹਣੀ ਕਰੈਕਟਰ ਦਾ ਝੋਟਾ ਇਹ ਬੁੱਲ ਆ ਇਹ ਸਾਹੀਵਾਲ ਦਾ। ਤੇ ਆਹ ਦੇਖ ਸਕਦੇ ਹੋ। ਤੇ ਬਾਈ ਜੀ, ਬਈ ਇਹਦੀ ਥੋੜ੍ਹੀ ਮੈਨੂੰ ਇੱਕ ਦੱਸੋ, ਜਿਹੜੇ ਆਪਣੇ ਵੀਰ ਵੇਖ ਰਹੇ ਆ ਉਹਨਾਂ ਨੂੰ ਇੰਨੀ ਕੁ ਜਾਣਕਾਰੀ ਦਿਓ ਵੀ ਜਿਵੇਂ ਦੇ ਬੁੱਲ ਕੀ ਕੀ ਕਰੈਕਟਰ ਹੁੰਦੇ ਆ ਇਹਦੇ, ਜਿਵੇਂ ਤੁਸੀਂ ਸਮਝਾਇਓ ਮਾੜਾ ਜਿਹਾ ਇਹਨਾਂ ਬਾਰੇ।
ਇਹਦੇ ਵਿੱਚ ਵੀ ਹਰ ਇੱਕ ਹੀ ਚੀਜ਼ ਢਲਾਈ ਵਾਲੀ ਹੁੰਦੀ ਹੈ, ਜਿਵੇਂ ਮੱਥੇ ਤੋਂ ਲਾ ਕੇ।
ਅੱਛਾ।
ਬੰਨ ਹੈ, ਬੰਨ ਵੀ ਥੱਲੇ ਨੂੰ ਢਲਦੀ ਹੈ।
ਹਾਂ, ਠੀਕ ਆ।
ਬਾਡੀ ਦੇ ਉੱਤੇ ਜਿੰਨਾ ਵੀ ਹੱਥ ਗੋਲ ਲੋਟ ਕਰੂਗਾ ਜੀ।
ਗੋਲ ਫੋਲ, ਠੀਕ ਆ। ਤੇ ਜਿਹੜੀ ਆਹ ਹਾਂ,
ਬਾਕੀ ਇਹਦਾ ਕਲਰ ਹੈ, ਇਹ ਡਾਰਕ ਬਰਾਊਨ, ਲਾਈਟ ਬਰਾਊਨ, ਦੋ ਕਲਰ ਆ ਜਾਂਦੇ ਇਹਦੇ ਵਿੱਚ।
ਅੱਛਾ, ਤੇ ਠੀਕ ਆ, ਦੋ ਦੋ ਆ ਜਾਂਦੇ ਆ। ਤੇ ਜਿਹੜੀ ਇਹ ਆਹ ਝਾਲਰ ਆ ਥੱਲੇ, ਇਹ ਵੀ ਵੱਧ ਤੋਂ ਵੱਧ ਜੇ ਲੌਂਕਦੀ ਹੁੰਦੀ ਓਨਾ ਹੀ ਇਹ ਪਿਓਰਿਟੀ 'ਚ ਹੁੰਦੀ ਹੈ।
ਹਾਂਜੀ, ਹਾਂਜੀ ਹਾਂਜੀ।
ਠੀਕ ਆ, ਠੀਕ ਆ। ਆਹ ਦੇਖ ਸਕਦੇ ਹੋ। ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਸਾਹੀਵਾਲ ਦਾ ਬੁੱਲ ਵੇਖਿਆ, ਤੇ ਵੀਡੀਓ ਚੰਗੀ ਲੱਗੀ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।